ਬਈ ਆਹ ਹੁੰਦੇ ਨੇ ਅਸਲੀ ਪੰਜਾਬੀ, ਜਿਹੜੇ ਕਿਸੇ ਨੂੰ ਮੁਸੀਬਤ ਦੇ ਵਿੱਚ ਦੇਖ ਨਹੀਂ ਸਕਦੇ। ਬੰਦੇ ਦਾ ਸੇਬਾਂ ਦਾ ਟਰੱਕ ਪਲਟ ਗਿਆ, ਬੰਦੇ ਦੀ ਜਾਨ ਮੁਸੀਬਤ ਦੇ ਵਿੱਚ ਪੈ ਗਈ। ਤਾਂ ਦੇਖ ਲਓ, ਪੰਜਾਬੀਆਂ ਨੇ ਇੱਕ ਇੱਕ ਕਰਕੇ ਸੇਬ ਨਹੀਂ ਚੋਰੀ ਕੀਤੇ, ਸਗੋਂ ਡਰਾਈਵਰ ਦੀ ਜ਼ਿੰਦਗੀ ਬਚਾ ਲਈ। ਪੰਜਾਬੀਆਂ ਦੀ ਅਜਿਹੀ ਪੋਜ਼ਿਟਿਵ ਤਸਵੀਰ ਅੱਗੇ ਤੱਕ ਸ਼ੇਅਰ ਕਰੋ ਤਾਂ ਜੋ ਬਾਕੀ ਲੋਕ ਜਿਹੜੇ ਪੰਜਾਬੀਆਂ ਨੂੰ ਮਾੜਾ ਆਖਦੇ ਨੇ, ਉਹਨਾਂ ਦੀ ਬੋਲਤੀ ਬੰਦ ਹੋਵੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖੀਆਂ ਜਦੋਂ ਟਰੱਕ ਪਲਟ ਜਾਂਦੇ ਨੇ, ਕੀਮਤੀ ਸਮਾਨ ਜਿਹੜਾ ਉਹ ਸੜਕਾਂ ਤੇ ਬਿਖਰ ਜਾਂਦਾ ਹੈ, ਤਾਂ ਬਹੁਤ ਸਾਰੇ ਲੋਕ ਆਪਣੇ ਘਰ ਤੋਂ ਸਮਾਨ ਲੈ ਕੇ ਜਾਂ ਜੋ ਵੀ ਉਹਨਾਂ ਦੇ ਹੱਥ ਦੇ ਵਿੱਚ ਹੁੰਦਾ ਹੈ ਉਹ ਸਮਾਨ ਇਕੱਠਾ ਕਰਨ ਲੱਗ ਜਾਂਦੇ ਨੇ, ਪਰ ਕੋਈ ਵੀ ਡਰਾਈਵਰ ਦੀ ਬਾਤ ਤੱਕ ਨਹੀਂ ਪੁੱਛਦਾ ਕਿ ਬਈ ਉਸ ਦਾ ਐਕਸੀਡੈਂਟ ਤਾਂ ਨਹੀਂ ਹੋ ਗਿਆ, ਜਾਂ ਅਗਰ ਟਰੱਕ ਪਲਟਿਆ ਤਾਂ ਉਸ ਬੰਦੇ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ, ਉਸ ਦਾ ਵੀ ਹਾਲ ਚਾਲ ਪੁੱਛ ਲਈਏ। ਪਰ ਪੰਜਾਬੀਆਂ ਦੀ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਸ਼ੇਅਰ ਕਰਨਾ ਬਣਦਾ ਹੈ। ਸੇਬਾਂ ਦਾ ਟਰੱਕ ਪਲਟ ਗਿਆ, ਪਰ ਇੱਥੇ ਲੋਕਾਂ ਨੇ ਡਰਾਈਵਰ ਦੀ ਜਾਨ ਬਚਾਉਣੀ ਜ਼ਰੂਰੀ ਸਮਝੀ। ਕਈ ਵਾਰ ਅਸੀਂ ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਸ਼ੇਅਰ ਕਰਦੇ ਹਾਂ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਲਾਹਨਤਾਂ ਵੀ ਪਾਉਂਦੇ ਨੇ ਕਿ ਲੋਕਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ ਸੀ, ਲੋਕਾਂ ਨੂੰ ਡਰਾਈਵਰ ਵੱਲ ਦੇਖਣਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਉਹਨਾਂ ਖਬਰਾਂ ਦਾ ਅਸਰ ਵੀ ਹੁੰਦਾ ਹੈ ਕਿ ਲੋਕ ਆਪਣੀਆਂ ਮਾੜੀਆਂ ਚੀਜ਼ਾਂ ਭੁੱਲ ਕੇ ਜਾਂ ਉਹਨਾਂ ਨੂੰ ਪਾਸੇ ਕਰਕੇ ਚੰਗੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਨੇ। ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਡਰਾਈਵਰ ਦਾ ਹਾਲ ਨਾ ਪੁੱਛ ਕੇ ਸਮਾਨ ਇਕੱਠਾ ਕੀਤਾ ਜਾਂਦਾ ਹੈ, ਪਰ ਅੱਜ ਇਹ ਤਸਵੀਰ ਆਈ ਹੈ ਕਿ ਡਰਾਈਵਰ ਨੂੰ ਬਚਾਇਆ ਜਾਂਦਾ ਹੈ, ਉਸ ਦੀ ਜ਼ਿੰਦਗੀ ਬਚਾਈ ਜਾਂਦੀ ਹੈ, ਪਰ ਸੇਬਾਂ ਨੂੰ ਨਹੀਂ ਤੱਕਿਆ ਜਾਂਦਾ। ਸੇਬ ਸਮਾਂ ਕੇ ਲੋਡ ਕਰਕੇ ਉਸ ਡਰਾਈਵਰ ਦੀ ਗੱਡੀ ਨੂੰ ਸਹੀ ਸਲਾਮਤ ਪਹੁੰਚਾਇਆ ਜਾਂਦਾ ਹੈ। ਗੁਰਦਾਸਪੁਰ ਹਾਈਵੇ ਦੀ ਗੱਲ ਕਰ ਰਹੇ ਹਾਂ, ਜਿੱਥੋਂ ਦੀ ਪੂਰੀ ਖਬਰ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਭੇਜੀ ਹੈ, ਜਿੱਥੇ ਸੇਬਾਂ ਦਾ ਜਦੋਂ ਟਰੱਕ ਪਲਟਿਆ ਤਾਂ ਡਰਾਈਵਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸਦੇ ਸਾਹਮਣੇ ਗਾਵਾਂ ਜਿਹੜੀਆਂ ਆ ਰਹੀਆਂ ਸੀ ਤੇ ਜਿਸ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਉਸਨੇ ਟਰੱਕ ਸਾਈਡ ਨੂੰ ਲਾਇਆ ਤਾਂ ਟਰੱਕ ਸਿੱਧਾ ਡਿਵਾਈਡਰ ਤੇ ਜਾ ਕੇ ਟਕਰਾ ਗਿਆ, ਜਿਸ ਕਰਕੇ ਜਿਹੜਾ ਇਹ ਹਾਦਸਾ ਹੁੰਦਾ ਹੈ। ਪਰ ਉਸਨੇ ਇਹ ਵੀ ਕਿਹਾ ਕਿ ਜਿਵੇਂ ਲੋਕਾਂ ਨੇ ਮੇਰੀ ਮਦਦ ਕੀਤੀ ਹੈ, ਉਸ ਸਭ ਦਾ ਉਹ ਸ਼ੁਕਰੀਆ ਵੀ ਕਰ ਰਿਹਾ। ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ, ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਹਾਂ ਭਾਜੀ, ਆਪਣਾ ਗੁਰਪ੍ਰਤਾਪ ਸਿੰਘ ਜੀ।
ਕਿੱਥੋਂ ਆ ਰਹੇ ਤੇ ਕੀ ਗੱਲਬਾਤ ਹੋਈ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ, ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ, 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ। ਤੇ।